ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀਆਂ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਦਾ ਜੋ ਸਾਨੂੰ ਸੰਦੇਸ਼ ਹੈ, ਉਹਨੂੰ ਅਸੀਂ ਮੰਨ ਕੇ ਚੱਲਣਾ ਹੈ। ਔਰ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਲਿਖਾਇਆ, ਗੁਰਸਿੱਖਾਂ ਦੀ ਲੇਖੇ ਲਾਉਣੀ ਨੇਕ ਨੀਤੀ, ਨਿੱਕਿਆਂ ਤੋਂ ਵੱਡੇ ਦੇਣੇ ਬਣਾਈ ਹੈ। ਕਿਉਂ? ਕਿਉਂਕਿ ਪਰਮਾਤਮਾ ਨੇਕ ਨੀਤੀ ਹੀ ਪਸੰਦ ਕਰਦਾ ਹੈ ਤੇ ਨੇਕ ਨੀਤੀ ਦੀ ਹੀ ਸਾਨੂੰ ਉਹ ਸਿੱਖਿਆ ਦਿੰਦਾ ਹੈ। ਸਮਾਜ ਦੇ ਵਿੱਚ ਵੀ ਜੇਕਰ ਅਸੀਂ ਵਿਚਰਾਂਗੇ, ਸਾਡੀ ਨੇਕ ਨੀਤੀ ਹੋਏਗੀ ਤੇ ਪਰਮਾਤਮਾ ਦੀ ਉਸਤਤ ਹੋਏਗੀ ਕਿ ਮਹਾਰਾਜ ਨੇ ਇਹਨਾਂ ਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਹੈ। ਸੱਚੇ ਪਾਤਸ਼ਾਹ ਨੇ ਅਸੂਲ ਨੰਬਰ 6 ਦੇ ਵਿੱਚ ਇਹੀ ਲਿਖਾਇਆ, ਸਰਵ ਮਨੁੱਖ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਹਰ ਇੱਕ ਮਾਨਵ ਨਾਲ ਪਿਆਰ ਕਰਨਾ। ਹੁਣ ਇਹ ਪਿਆਰ ਕਿੱਦਾਂ ਹੋਏਗਾ? ਕਿਉਂਕਿ ਸਰਵ ਮਾਨਵ ਜਾਤੀ ਦੇ ਵਿੱਚ ਤੇ ਹਿੰਦੂ ਵੀ ਆ ਜਾਂਦੇ, ਮੁਸਲਮਾਨ ਵੀ ਆ ਜਾਂਦੇ, ਸਿੱਖ ਵੀ, ਈਸਾਈ ਵੀ ਆ ਜਾਂਦੇ, ਜੈਨੀ, ਬੋਧੀ ਸਾਰੇ ਆ ਜਾਂਦੇ। ਕਿੱਦਾਂ ਪਿਆਰ ਕਰਾਂਗੇ ਆਪਾਂ ਉਹਨਾਂ ਨੂੰ? ਕਿਉਂਕਿ ਧਰਮ ਦੇ ਆਧਾਰ ਤੇ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ। ਜੋ ਪਹਿਲਾਂ ਹੀ ਵੀਰ ਸਵਰਨ ਸਿੰਘ ਜੀ ਪੜ੍ਹ ਕੇ ਗਏ ਸੀ ਕਿ ਮਾਰਗ ਸਾਰੇ ਠੀਕ ਹੈ। ਵੱਖ-ਵੱਖ ਸਮੇਂ ਦੇ ਉੱਤੇ ਅਕਾਲ ਪੁਰਖ ਨੇ ਜਿੱਦਾਂ ਵੀ ਗੁਰੂ ਪੀਰ ਪੈਗੰਬਰਾਂ ਨੂੰ ਭੇਜ ਕੇ ਆਪਣਾ ਪ੍ਰਗਟਾਵਾ ਕੀਤਾ ਹੈ, ਸਮਾਜ ਨੂੰ ਸੁਧਾਰ ਕੀਤਾ ਹੈ, ਸਮਾਜ ਨੂੰ ਸੇਧ ਦਿੱਤੀ ਹੈ। ਧਰਮ ਕੋਈ ਵੀ ਮਾੜਾ ਨਹੀਂ ਹੈ, ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ। ਪਿਆਰ ਤਾਂ ਹੀ ਹੋਏਗਾ ਜੇ ਅਸੀਂ ਮਾਨਵ ਔਰ ਮਨੁੱਖ ਜਾਤੀ ਸਮਝ ਕੇ ਉਹਨਾਂ ਦੇ ਨਾਲ ਕਿਸੇ ਦੇ ਵੀ ਦੁੱਖ ਤਕਲੀਫ, ਵੈਰ, ਦੁੱਖ ਤਕਲੀਫ ਦੇ ਵਿੱਚ ਉਹਦੀ ਮਦਦ ਕਰਾਂਗੇ।
ਕਿਤੇ ਕੋਈ ਦੁਖੀ ਆ, ਉਹਦੀ ਹੈਲਪ ਕਰਾਂਗੇ, ਬਿਨਾਂ ਇਹ ਸੋਚੇ ਹੋਏ ਕਿ ਮੈਂ ਸਿੱਖ ਆ, ਮੈਂ ਹਿੰਦੂ ਆ, ਮੈਂ ਮੁਸਲਮਾਨ ਆ। ਨਹੀਂ, ਇਹ ਨਹੀਂ ਵੇਖਣਾ। ਮਾਨਵ ਸਮਝ ਕੇ ਉਸ ਦੀ ਮਦਦ ਕਰਨਾ। ਅਗਰ ਮਾਨਵ ਸਮਝ ਕੇ ਮਦਦ ਕਰਾਂਗੇ ਤੇ ਫਿਰ ਅਸੀਂ ਉਸ ਪਰਮਾਤਮਾ ਦੇ ਅਸੂਲ ਨੂੰ ਮੰਨ ਕੇ ਚੱਲਾਂਗੇ। ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਲਿਖਾਇਆ, 11 ਨੰਬਰ ਗ੍ਰੰਥ, 14 ਫੱਗਣ 2018 ਬਿਕਰਮੀ ਅਟਾਰਸੀ, ਹਿੰਦੂ ਮੁਸਲਮ ਸਿੱਖ ਈਸਾਈ ਏਕਾ ਰੰਗ ਰੰਗਾਉਣਾ, ਦੂਸਰਾ ਵੇਸ ਨਾ ਕੋਇ ਵਟਾਇਂਦਾ। ਡਿਫਰੈਂਸ ਤੇ ਕਰਨਾ ਹੀ ਨਹੀਂ ਕਿਸੇ ਦੇ ਨਾਲ। ਜੇ ਅਸੀਂ ਡਿਫਰੈਂਸਿਸ ਕ੍ਰੀਏਟ ਕਰਦੇ ਹਾਂ ਤੇ ਫਿਰ ਅਸੀਂ ਮਹਾਰਾਜ ਦੇ ਅਸੂਲਾਂ ਉੱਤੇ ਪੂਰੇ ਨਹੀਂ ਆਉਂਦੇ। ਮੰਦਰ ਮਸਜਿਦ ਸ਼ਿਵ ਦਵਾਲਾ ਮਠ ਏਕਾ ਘਰ ਵਿਖਾਉਣਾ, ਗੁਰਦੁਆਰ ਬਣਤ ਬਣਾਏ ਨੇ। ਕਿਹਨੇ ਬਣਾਏ ਸਾਰੇ? ਅਕਾਲ ਪੁਰਖ ਨੇ ਖੁਦ ਆਪ ਹੀ ਆਪਣੇ ਜਿਹੜੇ ਆ ਪੀਰ ਪੈਗੰਬਰ ਗੁਰੂਆਂ ਭੇਜ ਕੇ ਸਾਰੀ ਜਿਹੜੀ ਜਿੰਨੀ ਵੀ ਬਣਤ ਬਣਾਈ ਹੈ, ਉਹਨੇ ਆਪ ਹੀ ਬਣਵਾਈ ਹੈ। ਕਿਸੇ ਇਨਸਾਨ ਦੇ ਹੱਥ ਵੱਸ ਨਹੀਂ ਹੈ। ਨਾ ਇਨਸਾਨ ਇਸ ਨੂੰ ਬਣਤ ਬਣਾ ਸਕਦਾ, ਨਾ ਹੀ ਕੋਈ ਧਰਮ ਖੜ੍ਹਾ ਕਰ ਸਕਦਾ। ਹਰ ਬਾਣੀ ਰਾਹੀਂ ਹੁਕਮ ਕੀ ਹੈ? ਪੁਰਖ ਅਕਾਲ ਸਭ ਨੇ ਗਾਉਣਾ, ਇੱਕ ਅਕਾਲ ਨਜ਼ਰੀ ਆਏਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭੇਵ ਅਭੇਦ ਆਪ ਖਲਾਏਂਦਾ। ਪੁਰਖ ਅਕਾਲ ਇੱਕੋ ਹੀ ਆ ਔਰ ਉਹ ਸਾਰਿਆਂ ਦਾ ਹੀ ਇੱਕੋ ਆ, ਜਿੰਨੇ ਮਰਜ਼ੀ ਧਰਮ ਹੋ ਜਾਣ, ਔਰ ਉਹਨੇ ਇੱਕ ਹੀ ਰਹਿਣਾ। ਤੇ ਪੁਰਖ ਅਕਾਲ ਸਾਰੇ ਆਪਾਂ ਇੱਕ ਹੀ ਮੰਨਣਾ, ਕਿਉਂਕਿ ਜਦੋਂ ਅਸੀਂ ਸੰਸਾਰ ਦੇ ਉੱਤੇ ਆਏ ਹੋਏ ਸਰੀਰਾਂ ਦੇ ਵਿੱਚ ਜਿਨ੍ਹਾਂ 'ਚ ਪ੍ਰਗਟਾਵਾ ਕੀਤਾ ਹੁੰਦਾ ਹੈ, ਤਾਂ ਅਸੀਂ ਉਹਨਾਂ ਦੇ ਆਧਾਰ ਤੇ ਵੰਡਾਂ ਪਾਉਂਦੇ ਹਾਂ, ਤੇ ਫਿਰ ਰੱਬ ਜਿਹੜੇ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ, ਕਿਉਂਕਿ ਹਰ ਸਰੀਰ ਨੂੰ ਅਸੀਂ ਪਰਮਾਤਮਾ ਦਾ ਦਰਜਾ ਜਿਹੜਾ ਰੱਬ ਦਾ ਦਾਂਗੇ ਤਾਂ ਉਹ ਰੱਬ ਹੀ ਪਤਾ ਨਹੀਂ ਕਿੰਨੇ ਕੁ ਹੋ ਜਾਣਗੇ। ਲੇਕਿਨ ਅਕਾਲ ਪੁਰਖ ਇੱਕੋ ਹੀ ਆ ਔਰ ਸਮੇਂ-ਸਮੇਂ ਦੇ ਮੁਤਾਬਕ ਉਹ ਆਪਣੀ ਹੋਂਦ ਜਿਹੜੀ ਸੰਸਾਰ ਦੇ ਵਿੱਚ ਪ੍ਰਗਟ ਕਰਦਾ ਹੈ। ਜਦੋਂ ਪ੍ਰਗਟਾਵਾ ਕਰਦਾ ਹੈ ਤੇ ਸੰਸਾਰ ਦੇ ਵਿੱਚ ਕੀ ਸੇਧ ਦਿੰਦਾ ਹੈ? ਵੈਰ ਨਹੀਂ ਕਰਨਾ, ਨਫ਼ਰਤ ਨਹੀਂ ਕਰਨੀ। ਕਿਉਂਕਿ ਗੁਰੂ ਪੀਰ ਪੈਗੰਬਰਾਂ ਨੇ ਵੀ ਕਿਸੇ ਧਰਮ ਗ੍ਰੰਥਾਂ ਦੇ ਵਿੱਚ ਨਹੀਂ ਲਿਖਵਾਇਆ ਕਿ ਤੁਸੀਂ ਆਪਸ ਵਿੱਚ ਵੈਰ ਕਰਨਾ। ਜਿੰਨੇ ਵੀ ਧਰਮ ਗ੍ਰੰਥ ਪਿਛਲੇ ਦੇਖ ਲਓ, ਸਾਰੇ ਪੜ੍ਹ ਕੇ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਕਿਤੇ ਵੀ ਦੇਖ ਲਓ, ਲਿਖਾਇਆ ਕਿ ਆਪਸ ਵਿੱਚ ਤੁਸੀਂ ਲੜਨਾ ਹੈ ਮਤ। ਉੱਥੇ ਵੀ ਮਹਾਰਾਜ ਨੇ ਇਹੀ ਲਿਖਾਇਆ ਹੈ, 68 ਤੀਰਥ ਸਗਲ ਪੁੰਨ ਇੱਕ ਜੀਅ ਦਇਆ ਪਰਵਾਨ। 68 ਮਤਲਬ 68 ਤੀਰਥਾਂ ਦੇ ਤੁਸੀਂ ਪੁੰਨ ਕਰ ਲਓ, ਮੈਂ ਉਹ ਪ੍ਰਵਾਨ ਨਹੀਂ ਕਰਦਾ, ਤੁਸੀਂ ਇੱਕ ਜੀਵ ਤੇ ਦਇਆ ਕਰ ਲਓ ਤੇ ਮੈਂ ਉਹਨੂੰ ਪ੍ਰਵਾਨ ਕਰ ਲੈਣਾ। ਕਿਉਂਕਿ ਜੀਵ ਦੇ ਵਿੱਚ ਹੋਂਦ ਕਿਹਦੀ ਆ? ਅਕਾਲ ਪੁਰਖ ਦੀ ਆਪਣੀ। ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਜੀ ਨੇ ਲਿਖਾਇਆ ਹੈ, ਇਹ ਹੁਣ ਵਿਵਾਦ ਕਿਉਂ ਪੈਂਦੇ ਸਾਡੇ ਧਰਮਾਂ 'ਚ? ਗੁਰਦੁਆਰ ਮੰਦਰ ਮਸੀਤ ਛੱਡ ਇਬਾਦਤ, ਸਿਆਸਤ ਰਾਣੀ ਰਹੇ ਪਰਨਾਈ ਆ। ਜਦੋਂ ਧਰਮ ਦੇ ਵਿੱਚ ਸਿਆਸਤ ਆ ਜਾਏਗੀ ਨਾ, ਤੇ ਉੱਥੇ ਵਿਵਾਦ ਤੇ ਡਿਫਰੈਂਸ ਖੜੇ ਹੋ ਜਾਣਗੇ। ਸੋ ਅਕਾਲ ਪੁਰਖ ਨੇ ਸਾਨੂੰ ਇਹ ਮਨਾਹੀ ਕੀਤੀ ਹੈ, ਸਿਆਸਤਬਾਜ਼ੀ ਨਹੀਂ ਕਰਨਾ, ਸਿਰਫ ਤੇ ਸਿਰਫ ਪਰਮਾਤਮਾ ਦੇ ਚਰਨਾਂ ਦੀ ਓਟ ਰੱਖ ਕੇ ਚੱਲਣਾ। ਸੱਚੇ ਪਾਤਸ਼ਾਹ ਜੀ ਨੇ 30 ਫੱਗਣ 2011 ਬਿਕਰਮੀ ਨੂੰ ਹਰਨਾਮ ਸਿੰਘ ਦੇ ਗ੍ਰਹਿ ਗੁਰਮਾਨਪੁਰਾ ਅੰਮ੍ਰਿਤਸਰ 'ਚ ਜਿਹੜੀ ਹਰਬਾਣੀ ਲਿਖਾਈ ਹੈ, 20 21 ਕਹੇ ਮੈਨੂੰ ਅੰਤ ਅਖੀਰੀ ਇੱਕ ਚਾਅ, ਚਾਉ ਘਨੇਰਾ ਨਜ਼ਰੀ ਆਈ ਆ। 20 21 ਕੀ? ਨਿਰਗੁਣ ਸਰਗੁਣ ਜ਼ੀਰੋ। 21 ਕੀ ਆ? ਏਕਾ ਨਿਰਗੁਣ ਦੂਆ ਸਰਗੁਣ, ਦੋਵਾਂ ਮਿਲ ਕੇ ਹੋਵੇ 21। ਇੱਕ ਓੰਕਾਰ ਮਿਲ ਕੇ ਵਜੇ ਵਧਾਈ ਹੈ। 20 21 ਪਰਮਾਤਮਾ ਹੀ ਹੈ। ਹੁਣ ਕੀ ਦਿੱਤੀ ਹੈ ਮਹਾਰਾਜ ਨੇ ਸਲਾਹ? ਜਨ ਭਗਤੋ ਮੇਰੀ ਸੁਣੋ ਸਲਾਹ, ਧੁਰ ਦੇ ਹੁਕਮ ਨਾਲ ਜਨਾਈ ਆ। ਇਹ ਸਲਾਹ ਕਿਹੜੀ ਆ ਰਹੀ ਆ? ਧੁਰ ਦਾ ਹੁਕਮ ਪਰਮਾਤਮਾ ਦਾ। ਪੁਰਖ ਸਭ ਦਾ ਇੱਕੋ ਮਾਲਕ, ਸਭ ਦਾ ਇੱਕੋ ਮਲਾਹ, ਪੁਰਖ ਅਕਾਲ ਬੇਪਰਵਾਹੀ ਹੈ। ਸਾਰਿਆਂ ਦਾ ਮਾਲਕ ਕੌਣ ਆ? ਸਿਰਫ ਅਕਾਲ ਪੁਰਖ ਹੀ ਹੈ। ਉਸ ਦਾ ਸਿਮਰੋ ਇੱਕੋ ਨਾਮ, ਦੂਜੀ ਅਵਰ ਨਾ ਕੋਈ ਪੜ੍ਹਾਈ ਆ। ਉਸ ਦਾ ਨਾਂ ਕਿਹੜਾ ਆ ਜਾਏਗਾ? ਸੋ ਪਰਮਾਤਮਾ ਹੰਗ ਆਤਮਾ। ਆਤਮਾ ਪਰਮਾਤਮਾ ਦਾ ਮੇਲ ਹੀ ਉਸ ਅਕਾਲ ਪੁਰਖ ਦਾ ਨਾਮ। ਛੋਟੇ ਸ਼ਬਦਾਂ ਦੇ ਵਿੱਚ ਇਹ ਵੀ ਕਹਿਣਾ ਹੈ, ਤੂੰ ਮੇਰਾ ਹੈ ਤੇ ਮੈਂ ਤੇਰਾ। ਐ ਪਰਮਾਤਮਾ, ਤੂੰ ਸਿਰਜਣਹਾਰ ਆ ਤੇ ਮੈਂ ਤੇਰੀ ਸਿਰਜਣਾ ਹਾਂ। ਆਹ ਨਾਮ ਆਉਂਦਾ।
ਉਸ ਦਾ ਸਿਮਰੋ ਇੱਕੋ ਨਾਂ, ਦੂਜੀ ਅਵਰ ਨਾ ਕੋਈ ਪੜ੍ਹਾਈਆ, ਜੋ ਰਾਮ, ਰਹੀਮ, ਵਾਹਿਗੁਰੂ, ਅੱਲਾ ਰਿਆ ਅਖਵਾ। ਕੌਣ? ਉਹੀ ਅਕਾਲ ਪੁਰਖ ਹੈ ਜਿਹਨੂੰ ਅਸੀਂ ਰਾਮ, ਰਹੀਮ, ਵਾਹਿਗੁਰੂ, ਅੱਲਾ ਕਹਿ ਕੇ ਧਿਆ ਰਹੇ ਹਾਂ। ਇਹ ਨਾਂ ਕਿਸੇ ਸਰੀਰ ਦੇ ਨਹੀਂ ਆ। ਇਹ ਨਾਂ ਸਾਰੇ ਜਿਹੜੇ ਕਿਹਦੇ ਆ? ਉਹ ਅਕਾਲ ਪੁਰਖ ਪਰਮਾਤਮਾ ਦੇ ਹੀ ਆ। ਜਲਵਾਗਰ ਨੂਰ ਜ਼ਹੂਰ ਕਰੇ ਰੁਸ਼ਨਾਈਆ, ਉਸ ਦੇ ਅੱਗੇ ਕਰੋ ਦੁਆ, ਬੇਨਤੀ ਇੱਕੋ ਇੱਕ ਜਣਾਈਆ। ਇਹ ਕਿਹੜੀ ਹੈ? ਇਸ ਜਨ ਭਗਤਾਂ ਨੂੰ ਸਲਾਹ ਦਿੱਤੀ ਆ ਧੁਰ ਦੇ ਹੁਕਮ ਨਾਲ। ਉਹਦੇ ਅੱਗੇ ਬੇਨਤੀ ਕਰੋ ਅਕਾਲ ਪੁਰਖ ਦੇ, ਕਿਸੇ ਸਰੀਰ ਦੇ ਅੱਗੇ ਬੇਨਤੀ ਨਹੀਂ ਕਰਨੀ। ਸਿੱਧਾ ਨਾਤਾ ਜਿਹੜਾ ਉਹ ਅਕਾਲ ਪੁਰਖ ਦੇ ਨਾਲ ਆਪ ਜੋੜਨਾ ਮਹਾਰਾਜ ਨੇ ਸਾਨੂੰ। ਇਸੇ ਕਰਕੇ ਤੂੰ ਮੇਰਾ ਮੈਂ ਤੇਰਾ ਦਾ ਨਾਤਾ ਦੇ ਦਿੱਤਾ ਏ, ਸਿੱਧਾ ਹੀ ਡਾਇਰੈਕਟ ਲਿੰਕ। ਉਸ ਅੱਗੇ ਕਰੋ ਦੁਆ, ਬੇਨਤੀ ਇੱਕੋ ਇੱਕ ਜਣਾਈਆ, ਤੂੰ ਪਰਮਾਤਮਾ ਸਭ ਦਾ ਸਾਂਝਾ ਇੱਕ ਖੁਦਾ। ਖੁਦੀ ਤਕਬਰੀ ਦੇ ਮਿਟਾਈਆ। ਕਿਉਂਕਿ ਪਰਮਾਤਮਾ ਤੂੰ ਤੇ ਸਾਰਿਆਂ ਦਾ ਹੀ ਸਾਂਝਾ ਹੈ। ਖੁਦੀ ਤਕਬਰੀ ਦੇ ਮਿਟਾਈਆ। ਖੁਦੀ ਕੀ ਹੁੰਦੀ ਹੈ? ਹੰਕਾਰ। ਤਕਬਰੀ ਕੀ ਹੁੰਦੀ ਆ? ਆਪਣੇ ਆਪ ਨੂੰ ਵੱਡਾ ਸਮਝਣ ਵਾਲਾ। ਇਹ ਕਹਿੰਦੇ ਪਰਮਾਤਮਾ ਮਿਟਾ ਦੇ, ਕਿਉਂਕਿ ਹੰਕਾਰ ਵਿੱਚ ਆ ਕੇ ਆਪਣੇ ਆਪ ਨੂੰ ਵੱਡਾ ਸਮਝਣਾ, ਦੂਜੇ ਨੂੰ ਛੋਟਾ ਸਮਝਣਾ, ਇਹ ਧਰਮਾਂ ਦੇ ਉੱਤੇ ਵੀ ਲੜਾਈ ਪੈਂਦੀ ਹੈ। ਕਹਿੰਦੇ ਜੀ ਸਾਡਾ ਧਰਮ ਵੱਡਾ ਹੈ, ਤੁਹਾਡਾ ਛੋਟਾ ਹੈ, ਤੁਹਾਡੇ ਗੁਰੂ ਨੇ ਆਹ ਕੀਤਾ, ਸਾਡੇ ਨੇ ਆਹ ਕੀਤਾ। ਇਹ ਸਾਰਾ ਹੀ ਵਿਵਾਦ ਦਾ ਕਾਰਨ ਬਣਦਾ। ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਾਫ਼-ਸਾਫ਼ ਸਾਨੂੰ ਸਮਝਾ ਦਿੱਤਾ, ਉਸ ਦੇ ਅੱਗੇ ਕਰੋ ਦੁਆ, ਬੇਨਤੀ ਇੱਕੋ ਇੱਕ ਜਣਾਈਆ, ਤੂੰ ਪਰਮਾਤਮ ਸਭ ਦਾ ਸਾਂਝਾ ਇੱਕ ਖੁਦਾ। ਖੁਦੀ ਤਕਬਰੀ ਦੇ ਮਿਟਾਈਆ। ਕੀ ਆ ਤੂੰ ਪਰਮਾਤਮਾ, ਤੂੰ ਤੇ ਸਭ ਦਾ ਹੀ ਸਾਂਝਾ ਇੱਕੋ ਹੀ ਆ। ਅਸੀਂ ਕਿਉਂ ਵੰਡਾਂ ਪਾਈ ਬੈਠੇ ਹਾਂ? ਜੇ ਅਸੀਂ ਅੱਜ ਇਹ ਪਰਮਾਤਮਾ ਹਰ ਸੱਚੇ ਪਾਤਸ਼ਾਹ ਦੀ ਹਰ ਬਾਣੀ ਨੂੰ ਮਿਲਾ ਕੇ ਚੱਲਦੇ ਹਾਂ ਕਿ ਤੂੰ ਤੇ ਇੱਕੋ ਹੀ ਆ। ਇਸੇ ਕਰਕੇ ਨਾਮ ਕਿਹੜਾ ਦੇ ਦਿੱਤਾ ਹੈ ਆਪਾਂ ਨੂੰ? ਸੋਹੰਗ ਦਾ। ਸੋਹੰਗ ਹੈ ਹੀ ਆਤਮਾ ਤੇ ਪਰਮਾਤਮਾ ਦੀ ਧਾਰ ਹੈ, ਜਿਹਨੂੰ ਵਿਸ਼ਨ, ਬ੍ਰਹਮਾ, ਸ਼ਿਵ ਨੇ ਗਾਇਆ। ਸੋਹੰਗ ਸ਼ਬਦ ਨੂੰ ਗੁਰੂ ਨਾਨਕ ਦੇਵ ਜੀ ਨੇ ਵੀ ਗਾਇਆ। ਸੋਹੰਗ ਸ਼ਬਦ ਤੋਂ ਬਗੈਰ ਹੋਰ ਕੋਈ ਜਾਪ ਨਹੀਂ ਜੋ ਸਾਡੀ ਆਤਮਾ ਪਰਮਾਤਮਾ ਨੂੰ ਮਿਲਾ ਸਕੇ।
ਔਰ ਇਹ ਕਦੋਂ ਮਿਲਦਾ ਵਾ ਸਾਨੂੰ? ਜਦ ਆਵਾਂ 994 ਚੌਂਕੜੀ ਜੁਗ ਪਿੱਛੋਂ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਮੇਰਾ ਹੋਵੇ ਜੈਕਾਰਾ, ਦੂਜਾ ਇਸ਼ਟ ਨਾ ਕੋਈ ਮਨਾਈਐ। ਹੋਰ ਤੁਹਾਨੂੰ ਇਸ਼ਟ ਮੰਨਣ ਦੀ ਕੋਈ ਜ਼ਰੂਰਤ ਹੀ ਨਹੀਂ ਹੈ। ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਵੇਰੇ ਸ਼ਾਮ ਆਪਾਂ ਨੂੰ ਜੈਕਾਰੇ ਲਾਉਣ ਲਈ ਕਿਹਾ, ਕਿਉਂਕਿ ਇਹ ਸਾਡਾ ਇਸ਼ਟ ਹੈ, ਇਹਦੇ ਨਾਲ ਹੀ ਬੰਨ੍ਹ ਦਿੱਤਾ। ਔਰ ਹੁਕਮ ਜਿਹੜਾ ਪਰਮਾਤਮਾ ਦਾ, ਉਹ ਬਾਰ-ਬਾਰ ਨਹੀਂ ਆਉਂਦਾ, ਇਹ ਇੱਕੋ ਵਾਰ ਹੈ। ਸੱਚੇ ਪਾਤਸ਼ਾਹ ਨੇ ਹਰ ਬਾਣੀ ਵਿੱਚ ਲਿਖਾਇਆ, ਸਾਚਾ ਹੁਕਮ ਅੰਤਮ ਵਾਰ। ਇਹ ਹੁਕਮ ਕਿਹੜਾ? ਅੰਤਮ ਵਾਰ। ਹਰ ਗੋਬਿੰਦ ਆਪ ਸੁਣਾਏਂਦਾ, ਪਰਮਾਤਮਾ ਨੇ ਖੁਦ ਆਪ ਸੁਣਾਇਆ ਇਹ ਹੁਕਮ ਜਿਹੜਾ। ਪਿਛਲਾ ਲੇਖਾ ਮੁੱਕਾ ਵਿੱਚ ਸੰਸਾਰ, ਹਰ ਜੂ ਹਰ ਹਰ ਆਪ ਮੁਕਾਏਂਦਾ। ਸਭ ਨੇ ਗਾਉਣਾ ਏਕਾ ਪੁਰਖ ਅਕਾਲ, ਦੂਜਾ ਇਸ਼ਟ ਨਾ ਕੋਇ ਜਣਾਏਂਦਾ। ਸੋ ਸੱਚੇ ਪਾਤਸ਼ਾਹ ਨੇ ਸਾਨੂੰ ਮਾਰਗ ਬਹੁਤ ਸੱਚਾ, ਉੱਚਾ, ਸੁੱਚਾ ਦਿੱਤਾ ਹੈ। ਪਰ ਚੱਲਣਾ ਕਿਹਨੇ? ਅਸੀਂ। ਕਿਉਂਕਿ ਸੱਚੇ ਪਾਤਸ਼ਾਹ ਜੀ ਨੇ 5 ਜੇਠ ਸ਼ਹਿਨਸ਼ਾਹੀ ਸੰਮਤ 1 Har Bhagat ਦੁਆਰ ਦੇ ਵਿੱਚ ਲਿਖਾਇਆ, ਸੋਇਆ ਰਹੇ ਨਾ ਕੋਈ ਅਣਜਾਣ, ਬੁੱਧੀ ਵਿਵੇਕ ਦਿਆਂ ਬਣਾਈ ਹੈ। ਸੋਇਆ ਰਹਿਣਾ ਕੀ ਹੁੰਦਾ? ਉਹਦੀ ਜਾਗਰਤੀ ਨਾ ਹੋਣਾ, ਜਾਣਕਾਰ ਨਾ ਹੋਣਾ ਉਹ। ਜਿਨ੍ਹਾਂ ਨੇ ਪੱਥਰਾਂ, ਇੱਟਾਂ, ਕਾਗਜ਼ਾਂ ਨੂੰ ਮੰਨਿਆ ਭਗਵਾਨ, ਤਿੰਨਾਂ ਨੂੰ ਬਿਨਾਂ ਸ਼ਹਾਦਤਾਂ ਦਿਆਂ ਸਜਾਈ ਹੈ। ਕਿਉਂਕਿ ਪੱਥਰਾਂ, ਇੱਟਾਂ, ਕਾਗਜ਼ਾਂ ਨੂੰ ਭਗਵਾਨ ਨਹੀਂ ਮੰਨਣਾ। ਪੱਥਰਾਂ ਇੱਟਾਂ ਦੀਆਂ ਆਪਾਂ ਬਣਾ ਲੈਂਦੇ ਹਾਂ ਸਮਾਧਾਂ ਵੀ, ਮੜ੍ਹੀਆਂ ਵੀ, ਫੋਟੋਆਂ ਵੀ, ਲੇਕਿਨ ਉਹ ਭਗਵਾਨ ਨਹੀਂ ਹੈ। ਭਗਵਾਨ ਕੌਣ ਹੈ? ਸਿਰਫ ਇੱਕ ਅਕਾਲ ਪੁਰਖ ਹੈ। ਜਿਨ੍ਹਾਂ ਨੇ ਪੱਥਰਾਂ, ਇੱਟਾਂ, ਕਾਗਜ਼ਾਂ ਨੂੰ ਮੰਨਿਆ ਭਗਵਾਨ, ਤਿੰਨਾਂ ਨੂੰ ਬਿਨਾਂ ਸ਼ਹਾਦਤਾਂ ਦਿਆਂ ਸਜਾਈ ਆ। ਜਿਸ ਵੇਲੇ ਮੇਰਾ ਪਹਿਲਾ ਸੰਮਤ ਚੜ੍ਹਿਆ ਆਣ, 5 ਜੇਠ ਖੁਸ਼ੀ ਮਨਾਈ। ਸੋ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਾਹਰੀ ਜਿਹੜੀ ਆ ਦਿੱਖ, ਉਹਦੇ ਨਾਲ ਨਹੀਂ ਜੋੜਿਆ, ਅੰਦਰ ਨਾਲ ਜੋੜਿਆ। ਕਿਉਂਕਿ ਮਹਾਰਾਜ ਜੀ ਨੇ ਹਰ ਬਾਣੀ ਦੇ ਵਿੱਚ ਲਿਖਾਇਆ, ਚਰਨ ਨਾਤਾ ਜਗਤ ਪ੍ਰੀਤ, ਪੁਰਖ ਅਬਿਨਾਸ਼ੀ ਮਿਲੇ ਨਾ ਕਿਸੇ ਮੰਦਰ ਮਸੀਤ। ਜੋ ਜਨ ਖੋਜੇ ਕਾਇਆ ਅੰਦਰ, ਜਾਏ ਕਲ ਜੀਤ। ਕਿੱਥੇ ਦੱਸ ਦਿੱਤਾ ਸਾਨੂੰ? ਐਸ ਕਾਇਆ ਦੇ ਅੰਦਰ। ਅਕਾਲ ਪੁਰਖ ਦਾ ਡੇਰਾ ਕਿੱਥੇ ਹੈ? ਸਾਡੇ ਦਸਮ ਦਵਾਰ। ਹਾਂਜੀ, ਇਸ ਕਰਕੇ ਹਰ ਸੰਗਤ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਮਹਾਰਾਜ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਵਿਚਾਰ ਕਰਦਿਆਂ ਕੁਝ ਗਲਤ ਬੋਲਿਆ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।